ਤੇ ਅੱਜ ਅਸੀਂ ਸਾਰੇ ਹੀ ਡਾਕਟਰ ਮਨਮੋਹਨ ਸਿੰਘ ਨੂੰ ਯਾਦ ਕਰ ਰਹੇ ਹਾਂ। ਇਹ ਜਿਸ ਸਥਾਨ ਦੇ ਉੱਪਰ ਅੱਜ ਮੈਂ ਪਹੁੰਚਿਆ ਹੋਇਆ ਹਾਂ, ਅੱਜ ਇਹ ਡਾਕਟਰ ਮਨਮੋਹਨ ਸਿੰਘ ਦਾ ਕਾਲਜ ਹੈ, ਹਿੰਦੂ ਸਭਾ ਕਾਲਜ, ਜਿੱਥੇ ਉਹਨਾਂ ਨੇ ਸਿੱਖਿਆ ਹਾਸਲ ਕੀਤੀ। ਅੱਜ ਦੇਸ਼ ਜਿਹੜਾ ਵੀ ਇਹ ਉਦਾਰੀਕਰਨ ਦਾ ਲਾਭ ਲੈ ਰਿਹਾ ਹੈ, ਸੁਧਾਰਾਂ ਦਾ ਲਾਭ ਲੈ ਰਿਹਾ ਤੇ ਉਹ ਡਾਕਟਰ ਮਨਮੋਹਨ ਸਿੰਘ ਦੀ ਦੇਣ ਹੈ। ਅੱਜ ਫੂਡ ਸੇਫਟੀ ਐਕਟ ਜਿਹੜਾ ਸੀਗਾ, ਖਾਣੇ ਦਾ ਅਧਿਕਾਰ ਡਾਕਟਰ ਮਨਮੋਹਨ ਸਿੰਘ ਲੈ ਕੇ ਆਏ, ਦੇਸ਼ ਉਹਦਾ ਲਾਭ ਲੈ ਰਿਹਾ ਹੈ। ਗਰੀਬਾਂ ਵਾਸਤੇ ਸਿੱਖਿਆ ਦਾ ਅਧਿਕਾਰ, ਸਭ ਲੋਕਾਂ ਨੂੰ ਸਿੱਖਿਆ ਮਿਲੇ, ਇਹਦਾ ਅਧਿਕਾਰ ਵੀ ਡਾਕਟਰ ਮਨਮੋਹਨ ਸਿੰਘ ਨੇ ਹੀ ਸਾਨੂੰ ਸਭ ਨੂੰ ਦਿੱਤਾ। ਉਹ ਉਦਯੋਗਾਂ ਵਾਸਤੇ ਉਹਨਾਂ ਨੇ ਹੀ ਸਾਰੀਆਂ ਨੀਤੀਆਂ ਲਿਆਂਦੀਆਂ ਔਰ ਦੇਸ਼ ਦੀ ਇਕੋਨਮੀ ਨੂੰ ਅੱਗੇ ਵਧਾਉਣ ਵਾਸਤੇ ਹਮੇਸ਼ਾ ਹੀ ਉਹ ਤਤਪਰ ਤਿਆਰ ਰਹਿੰਦੇ ਸੀ। ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਮੈਨੂੰ ਡਾਕਟਰ ਮਨਮੋਹਨ ਸਿੰਘ ਦੇ ਨਾਲ ਕਾਫੀ ਲੰਬਾ ਸਮਾਂ ਕੰਮ ਕਰਨ ਦਾ ਮੌਕਾ ਮਿਲਿਆ ਹੈ। ਮੈਂ ਰਾਸ਼ਟਰੀ ਅਨੁਸੂਚਿਤ ਜਾਤੀ ਕਮਿਸ਼ਨ ਦਾ ਚੇਅਰਮੈਨ ਸੀ ਔਰ ਹਮੇਸ਼ਾ ਹੀ ਉਹਨਾਂ ਨੇ ਗਰੀਬਾਂ ਵਾਸਤੇ ਬੁਲਾ ਕੇ ਤੇ ਇਹ ਦਿਸ਼ਾ ਨਿਰਦੇਸ਼ ਦੇਣੇ ਔਰ ਉਹ ਹਮੇਸ਼ਾ ਹੀ ਗਰੀਬਾਂ ਵਾਸਤੇ ਬਹੁਤ ਚਿੰਤਾ ਕਰਦੇ ਸੀ। ਅਸੀਂ ਮਹਿਸੂਸ ਕਰਦੇ ਹਾਂ ਕਿ ਡਾਕਟਰ ਮਨਮੋਹਨ ਸਿੰਘ ਦਾ ਜਿਹੜਾ ਹੈ ਸਾਡੇ ਵਿੱਚੋਂ ਜਾਣਾ, ਇਹ ਘਾਟਾ ਕਦੇ ਵੀ ਪੂਰਾ ਨਹੀਂ ਹੋ ਸਕਦਾ। ਕਿਉਂਕਿ ਉਹ ਅਜਿਹੇ ਸੱਜਣ ਸੀ ਕਿ ਇੱਕ ਵਾਰੀ ਉਹ ਵਿੱਤ ਮੰਤਰੀ ਸੀਗੇ, ਉਹ ਰੇਲਵੇ ਸਟੇਸ਼ਨ ਦੇ ਉੱਪਰ ਅੰਮ੍ਰਿਤਸਰ ਦੇ ਵਿੱਚ ਆਏ, ਅਸੀਂ ਸਾਰੇ ਉਹਨਾਂ ਨੂੰ ਰਿਸੀਵ ਕਰਨ ਵਾਸਤੇ ਗਏ ਔਰ ਉਹਨਾਂ ਨੇ ਆਪਣਾ ਬੈਗ ਉਠਾਇਆ ਔਰ ਖੁਦ ਹੀ ਆਪਣਾ ਆਟੋ ਦੇ ਵਿੱਚ ਬੈਠ ਕੇ ਘਰ ਚਲੇ ਗਏ। ਅਸੀਂ ਦੇਖਦੇ ਰਹਿ ਗਏ ਡਾਕਟਰ ਮਨਮੋਹਨ ਸਿੰਘ ਕਿੱਥੇ ਗਏ ਔਰ ਉਹ ਇੱਕ ਯਾਤਰੀ ਦੀ ਤਰ੍ਹਾਂ ਯਾਤਰੀਆਂ ਦੇ ਨਾਲ ਪੈਦਲ ਚੱਲ ਕੇ ਇੱਕ ਆਟੋ ਦੇ ਵਿੱਚ ਬੈਠ ਕੇ ਚਲੇ ਗਏ। ਮੈਂ ਸਮਝਦਾ ਕਿ ਅਜਿਹੇ ਸੱਜਣ, ਅਜਿਹੇ ਜਿਹੜੇ ਦੇਸ਼ ਦੀ ਚਿੰਤਾ ਕਰਨ ਵਾਲੇ, ਅਜਿਹੇ ਇਕਨੋਮਿਕਸ ਸਾਡੇ ਵਿੱਚ ਨਹੀਂ ਰਹੇ। ਮੈਂ ਸਮਝਦਾ ਦੇਸ਼ ਨੂੰ ਬਹੁਤ ਵੱਡਾ ਘਾਟਾ।
ਇਸ ਤਰ੍ਹਾਂ ਵੇਖਦੇ ਅੱਜ ਕੱਲ੍ਹ ਦੀ ਰਾਜਨੀਤੀ ਜਿਹੜਾ ਬਹੁਤ ਗੰਦੀ ਹੋ ਚੁੱਕੀ ਹੈ, ਲੋਕਾਂ ਦੇ ਇੱਕ ਦੂਜੇ ਲਾਂਛਨ ਲਾਉਂਦੇ, ਪਰ ਡਾਕਟਰ ਮਨਮੋਹਨ ਸਿੰਘ ਨੇ ਨਾ ਅੱਜ ਤੱਕ ਕਦੀ ਕਿਸੇ ਤੇ ਲਾਂਛਨ ਲਾਇਆ, ਨਾ ਕੋਈ ਗੱਲ ਕੀਤੀ, ਸ਼ਾਂਤ ਸੁਭਾਅ ਦੇ ਰਹੇ।
ਮੈਂ ਸਮਝਦਾ ਕਿ ਇਹ ਅਜਿਹਾ ਸ਼ਖਸ ਦੇਸ਼ ਨੂੰ ਨਹੀਂ ਮਿਲਣਾ। ਇਹ ਖਾਸ ਕਰਕੇ ਅੰਮ੍ਰਿਤਸਰ ਦੀ ਇਹ ਪਾਵਨ ਧਰਤੀ ਹੈ। ਅੰਮ੍ਰਿਤਸਰ ਦੇ ਗੁਰੂਆਂ ਦਾ ਉਹਨਾਂ ਨੂੰ ਆਸ਼ੀਰਵਾਦ ਸੀ, ਅੰਮ੍ਰਿਤਸਰ ਦੇ ਸ਼ਹੀਦਾਂ ਦਾ ਉਹਨਾਂ ਨੂੰ ਆਸ਼ੀਰਵਾਦ ਸੀ, ਅੰਮ੍ਰਿਤਸਰ ਦੀ ਦੁਰਗਿਆਣਾ ਮੰਦਿਰ ਦਾ ਉਹਨਾਂ ਨੂੰ ਆਸ਼ੀਰਵਾਦ ਸੀ, ਅੰਮ੍ਰਿਤਸਰ ਵਾਲਮੀਕੀ ਧਰਤੀ ਦਾ ਉਹਨਾਂ ਨੂੰ ਆਸ਼ੀਰਵਾਦ ਸੀ।
ਹਾਂਜੀ ਹਾਂਜੀ।
ਔਰ ਪੂਰੀ ਦੁਨੀਆ ਦੇ ਅੰਦਰ ਉਹਨਾਂ ਨੇ ਜਿਹੜਾ ਨਾਮ ਕਮਾਇਆ, ਪੂਰੀ ਦੁਨੀਆ ਉਹਨਾਂ ਨੂੰ ਯਾਦ ਕਰਦੀ ਹੈ।
ਕਰਨ ਡਿਆ, ਕਰਨ ਡਿਆ ਸਰ ਮੈਂ ਇੱਕ ਮਿੰਟ। ਹਾਂਜੀ ਹਾਂਜੀ।
ਮੈਂ ਸਮਝਦਾ ਕਿ ਅੱਜ ਰਾਜਨੀਤੀ ਦੇ ਵਿੱਚ ਇੰਨੀ ਗੰਦਗੀ ਫੈਲ ਗਈ ਹੈ ਔਰ ਇੰਨੀ ਕਰਪਸ਼ਨ ਫੈਲ ਗਈ ਹੈ, ਡਾਕਟਰ ਮਨਮੋਹਨ ਸਿੰਘ ਵਰਗੇ ਲੋਕਾਂ ਦੀ ਕਮੀ ਜਿਹੜੀ ਹੈ ਉਹ ਹਮੇਸ਼ਾ ਖਲਦੀ ਰਹੇਗੀ, ਉਹ ਕਦੀ ਵੀ ਉਹ ਪੂਰਾ ਨਾ ਹੋਣ ਵਾਲਾ ਘਾਟਾ।
ਭੇਜ ਭੇਜ।
ਠੀਕ ਹੈ।
ਡਾਕਟਰ ਸਾਹਿਬ, ਵੇਖਿਆ ਗਿਆ ਕਿ ਦੇਸ਼ ਨੂੰ ਤਾਂ ਘਾਟਾ ਪਿਆ ਪਿਆ, ਕਾਂਗਰਸ ਪਾਰਟੀ ਨੂੰ ਬਹੁਤ ਵੱਡਾ ਘਾਟਾ ਕਿਸ ਤਰ੍ਹਾਂ?
ਮੈਂ ਸਮਝਦਾ ਕਿ ਕੋਈ ਸ਼ੱਕ ਨਹੀਂ ਕਿ ਦੇਸ਼ ਔਰ ਕਾਂਗਰਸ ਪਾਰਟੀ ਨੂੰ ਵੀ ਬਹੁਤ ਵੱਡਾ ਘਾਟਾ ਹੋਇਆ ਔਰ ਅਸੀਂ ਹਮੇਸ਼ਾ ਉਹਨਾਂ ਨੂੰ ਯਾਦ ਕਰਦੇ ਰਹਾਂਗੇ।